ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ ਸਵਾਗਤ ਹੈ ਜੀ। ਅੱਜ ਦੀ ਜਿਹੜੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਸਿੱਧੇ ਉਲਟੇ ਦੀ ਬੁਣਾਈ ਕਰਨੀ ਜਿਹੜੀ ਸਿਖਾਵਾਂਗੀ। ਜੇਕਰ ਤੁਸੀਂ ਬੁਣਾਈ ਦਾ ਕੰਮ ਹੈ ਜਿਹੜਾ ਸਿੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਲੱਗਦਾ ਵੀ ਜਿਹੜਾ ਬੁਣਾਈ ਦਾ ਕੰਮ ਹੈ, ਬੁਣਾਈ ਕਰਨਾ ਇਹ ਔਖਾ ਹੁੰਦਾ, ਤੇ ਅੱਜ ਮੈਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਬੁਣਾਈ ਕਰਨੀ ਜਿਹੜੀ ਸਿਖਾਵਾਂਗੀ। ਜਦੋਂ ਤੁਹਾਨੂੰ ਸਿੱਧੇ ਉਲਟੇ ਦੀ ਬੁਣਾਈ ਆ ਜਾਂਦੀ ਹੈ ਇਸ ਤਰ੍ਹਾਂ, ਤਾਂ ਤੁਸੀਂ ਕੋਈ ਵੀ ਪੈਟਰਨ ਆ ਜਿਹੜਾ, ਕੋਈ ਵੀ ਡਿਜ਼ਾਈਨ ਆਪਣੀ ਕੋਟੀ ਸਵੈਟਰ ਤੇ ਪਾ ਸਕਦੇ ਆ। ਕੁੰਡੇ ਪਾਉਣ ਤੋਂ ਬਾਅਦ ਇੱਥੇ ਇਸ ਤਰ੍ਹਾਂ ਮੇਰੇ ਸਿੱਧੀ ਸਿਲਾਈ ਤੇ ਉਲਟੀ ਸਿਲਾਈ ਬਣਾ ਕੇ, ਇਹ ਅੱਜ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਕੁੰਡੇ ਪਾਉਣੇ ਆ, ਉਸ ਤੋਂ ਬਾਅਦ ਕਿਵੇਂ ਸਿੱਧੀਆਂ ਸਿਲਾਈਆਂ ਆਪਾਂ ਬਣਾਵਾਂਗੇ, ਕਿਵੇਂ ਉਲਟੀਆਂ ਸਿਲਾਈਆਂ ਬਣਾਵਾਂਗੇ। ਤੁਸੀਂ ਜੇਕਰ ਬੁਣਾਈ ਦਾ ਕੰਮ ਜਿਹੜਾ ਸਿੱਖਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਆਪਣੀ ਕੋਈ ਵੀ ਕੋਟੀ ਜਾਂ ਸਵੈਟਰ ਇੱਕ ਸਿੱਧੀ ਉਲਟੀ ਸਿਲਾਈ ਨਾਲ ਬਣਾ ਸਕਦੇ ਆ। ਤੇ ਉਸ ਤੋਂ ਬਾਅਦ ਵਿੱਚ ਜਦੋਂ ਤੁਹਾਨੂੰ ਸਿੱਧੇ ਉਲਟੇ ਦੀ ਬੁਣਾਈ ਆ ਜਾਂਦੀ ਹੈ, ਤਾਂ ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਆਪਣੇ ਪ੍ਰੋਜੈਕਟ ਤੇ ਸੈੱਟ ਕਰ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਕੁੰਡੇ ਪਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਸਿੱਧੇ ਉਲਟੇ ਦੀ ਬੁਣਾਈ ਕਰਾਂਗੇ। ਵੈਸੇ ਤਾਂ ਜਿਹੜੇ ਕੁੰਡੇ ਪਾਉਣੇ ਆ ਕਈ ਤਰੀਕਿਆਂ ਨਾਲ ਮੈਂ ਆਪਣੇ ਚੈਨਲ ਤੇ ਦੱਸੇ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਤੇ ਅੱਜ ਫੇਰ ਮੈਂ ਤੁਹਾਨੂੰ ਇੱਥੇ ਜਿਹੜੇ ਸਿੰਪਲ ਥ੍ਰੈਡ ਨਾਲ, ਸਿੰਗਲ ਥ੍ਰੈਡ ਨਾਲ ਸਿੰਪਲ ਕੁੰਡੇ ਜਿਹੜੇ ਆਪਾਂ ਕਿਵੇਂ ਪਾਉਣੇ ਆ, ਉਹ ਦੱਸਦੀ ਹਾਂ। ਜਿਵੇਂ ਹੁਣ ਇਹ ਆਪਣਾ ਗੋਲਾ ਹੈ ਤੇ ਇੱਧਰ ਆਪਾਂ ਥ੍ਰੈਡ ਛੱਡ ਲੈਣਾ ਜਿੰਨੇ ਕੁੰਡੇ ਆਪਾਂ ਪਾਉਣੇ ਹੋਣਗੇ। ਹੁਣ ਇਸ ਤਰ੍ਹਾਂ ਆਪਾਂ ਸਿਲਾਈ ਉੱਪਰ ਥ੍ਰੈਡ ਪਾ ਕੇ ਇਸ ਤਰ੍ਹਾਂ ਇਹ ਆਪਣਾ ਛੱਡਿਆ ਹੋਇਆ ਥ੍ਰੈਡ ਆ ਗਿਆ ਇੱਧਰ, ਤੇ ਇੱਧਰ ਆਪਣਾ ਗੋਲੇ ਵਾਲਾ ਥ੍ਰੈਡ ਹੈ। ਇਸ ਤਰ੍ਹਾਂ ਇੱਕ ਕੁੰਡਾ ਤਾਂ ਆਪਣਾ ਇਹ ਬਣ ਜਾਂਦਾ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਥ੍ਰੈਡ ਨੂੰ ਫੜਨਾ ਇਸ ਤਰ੍ਹਾਂ, ਇਸ ਤਰ੍ਹਾਂ, ਤੇ ਜਿਹੜਾ ਆਪਣਾ ਇਹ ਗੋਲੇ ਵਾਲਾ ਥ੍ਰੈਡ ਹੈ ਇੱਧਰ, ਇਸ ਨੂੰ ਆਪਾਂ ਇਸ ਤਰ੍ਹਾਂ ਅੰਗੂਠੇ ਉੱਪਰ ਲੈ ਆਉਣਾ ਇਸ ਤਰ੍ਹਾਂ। ਇੱਕ ਥ੍ਰੈਡ ਆਪਣਾ ਇੱਧਰ ਹੈ, ਆਪਣੀ ਉਂਗਲ ਉੱਪਰ ਇਸ ਤਰ੍ਹਾਂ ਥ੍ਰੈਡ ਨੂੰ ਲਿਜਾ ਕੇ ਫਿਰ ਇਹ ਜਿਹੜੀਆਂ ਆਪਣੀਆਂ ਉਂਗਲਾਂ ਇਹਨਾਂ ਨਾਲ ਆਪਾਂ ਥ੍ਰੈਡ ਨੂੰ ਫੜ ਲੈਣਾ, ਤੇ ਜਿਹੜਾ ਆਪਣਾ ਅੰਗੂਠੇ ਵਾਲਾ ਥ੍ਰੈਡ ਹੈ ਇਸ ਤਰ੍ਹਾਂ, ਇਹ ਆਪਾਂ ਇੱਧਰ ਇਸ ਤਰ੍ਹਾਂ ਫੜ ਲੈਣਾ। ਉਸ ਤੋਂ ਬਾਅਦ ਇਸ ਤਰ੍ਹਾਂ ਅੰਗੂਠੇ ਉੱਪਰ ਵਲ ਪਾ ਕੇ ਆਪਾਂ ਇਹ ਥ੍ਰੈਡ ਨੂੰ ਸਿਲਾਈ ਉੱਪਰ ਇਸ ਤਰ੍ਹਾਂ ਲੈ ਕੇ ਤੇ ਇਹ ਥ੍ਰੈਡ ਇਹਦੇ ਵਿੱਚ ਦੀ ਲੈ ਕੇ ਆਉਣਾ ਇਸ ਤਰ੍ਹਾਂ। ਇਸ ਤਰ੍ਹਾਂ ਕੁੰਡਾ ਆਪਣਾ ਪੈ ਜਾਂਦਾ।
ਫਿਰ ਉਸੇ ਤਰ੍ਹਾਂ ਇਹ ਥ੍ਰੈਡ ਨੂੰ ਸਿਲਾਈ ਉੱਪਰ ਲੈ ਕੇ ਇਹ ਥ੍ਰੈਡ ਆਪਾਂ ਇਸ ਤਰ੍ਹਾਂ ਲੈ ਕੇ ਆਉਣਾ, ਫਿਰ ਥ੍ਰੈਡ ਖਿੱਚ ਦੇਣਾ ਇਸ ਤਰ੍ਹਾਂ। ਤਿੰਨ ਕੁੰਡੇ ਬਣ ਗਏ ਆਪਣੇ। ਫਿਰ ਉਸੇ ਤਰ੍ਹਾਂ ਇਹ ਥ੍ਰੈਡ ਆਪਾਂ ਸਿਲਾਈ ਉੱਪਰ ਲੈ ਕੇ ਇਹ ਥ੍ਰੈਡ ਆਪਾਂ ਇਹਦੇ ਵਿੱਚ ਦੀ ਲੈ ਕੇ ਆਉਣਾ ਇਸ ਤਰ੍ਹਾਂ, ਫਿਰ ਥ੍ਰੈਡ ਖਿੱਚ ਦੇਣਾ ਆਪਾਂ, ਅੰਗੂਠੇ ਵਾਲਾ ਥ੍ਰੈਡ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਆਪਾਂ ਨੂੰ ਜਿੰਨੇ ਵੀ ਕੁੰਡੇ ਚਾਹੀਦੇ ਹੋਣਗੇ ਸਿਲਾਈ ਉੱਪਰ ਆਪਾਂ ਲੈ ਲੈਣੀ ਹੈ। ਜੇਕਰ ਤੁਸੀਂ ਹੋਰ ਤਰੀਕੇ ਨਾਲ ਕੁੰਡੇ ਪਾਉਣੇ ਆ, ਜਿਵੇਂ ਤੁਹਾਨੂੰ ਸੌਖੇ ਲੱਗਦੇ ਆ, ਉਸੇ ਤਰ੍ਹਾਂ ਤੁਸੀਂ ਕੁੰਡੇ ਪਾ ਸਕਦੇ ਆ। ਕੁੰਡੇ ਪਾਉਣ ਦੇ ਕਈ ਤਰੀਕੇ ਮੈਂ ਆਪਣੇ ਚੈਨਲ ਤੇ ਦੱਸੇ ਹੋਏ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ ਕਿ ਜਿਸ ਤਰ੍ਹਾਂ ਦੇ ਵੀ ਕੁੰਡੇ ਤੁਹਾਨੂੰ ਸੌਖੇ ਲੱਗਦੇ ਹੋਣਗੇ ਤੁਸੀਂ ਉਸੇ ਤਰ੍ਹਾਂ ਪਾ ਲੈਣੇ ਆ। ਜਦੋਂ ਆਪਾਂ ਸਿੱਧੀ ਉਲਟੀ ਸਿਲਾਈ ਦੀ ਬੁਣਾਈ ਕਰ ਲਵਾਂਗੇ ਤਾਂ ਆਸਾਨੀ ਨਾਲ ਜਿਹੜਾ ਆਪਾਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹਾਂ। ਫਿਰ ਉਸੇ ਤਰ੍ਹਾਂ ਅੰਗੂਠੇ ਉੱਪਰ ਵਲ ਪਾ ਕੇ ਇਹ ਥ੍ਰੈਡ ਨੂੰ ਆਪਾਂ ਸਿਲਾਈ ਉੱਪਰ ਕਰਕੇ ਇਹ ਥ੍ਰੈਡ ਜਿਹੜਾ ਆਪਾਂ ਇਸ ਤਰ੍ਹਾਂ ਵਿੱਚ ਦੀ ਲੈ ਆਉਣਾ। ਫਿਰ ਉਸੇ ਤਰ੍ਹਾਂ ਇਹ ਥ੍ਰੈਡ ਆਪਾਂ ਸਿਲਾਈ ਉੱਪਰ ਲੈ ਕੇ ਜਿਹੜਾ ਆਪਣਾ ਇਹ ਥ੍ਰੈਡ ਹੈ ਇਹਨੂੰ ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਲੈ ਆਉਣਾ। ਫਿਰ ਉਸੇ ਤਰ੍ਹਾਂ ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਜਿੰਨੇ ਵੀ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ ਆਪਾਂ ਪਾ ਲੈਣੇ ਆ। ਉਸ ਤੋਂ ਬਾਅਦ ਹੁਣ ਆਪਾਂ ਬੁਣਾਈ ਸ਼ੁਰੂ ਕਰਾਂਗੇ। ਹੁਣ ਪਹਿਲੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ, ਤਾਂ ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਏ ਹੋਣਗੇ ਤਾਂ ਇਹ ਆਪਣੀ ਇਸ ਤਰ੍ਹਾਂ ਲਾਈਨ ਦਿਸਦੀ ਹੈ, ਉਲਟੀ ਲਾਈਨ ਹੈ ਇਹ, ਤਾਂ ਇਹ ਆਪਣਾ ਉਲਟਾ ਪਾਸਾ ਆ ਜਾਂਦਾ ਹੈ। ਇਧਰੋਂ ਪਹਿਲਾਂ ਆਪਾਂ ਉਲਟੀ ਸਿਲਾਈ ਕੰਪ ਜਿਹੜੀ ਕੰਪਲੀਟ ਕਰਨੀ ਹੈ, ਫਿਰ ਉਸ ਤੋਂ ਬਾਅਦ ਆਪਾਂ ਸਿੱਧੇ ਪਾਸੇ ਤੇ ਆਵਾਂਗੇ। ਜੇਕਰ ਤੁਸੀਂ ਕੋਈ ਹੋਰ ਤਰੀਕੇ ਨਾਲ ਕੁੰਡੇ ਪਾਏ ਆ ਤਾਂ ਤੁਹਾਡੀ ਸਿੱਧੀ ਸਿਲਾਈ ਆ ਰਹੀ ਹੈ, ਤਾਂ ਤੁਸੀਂ ਸਿੱਧੇ ਪਾਸੇ ਤੋਂ ਜਿਹੜੀ ਆਪਣੀ ਬੁਣਾਈ ਹੈ ਸ਼ੁਰੂ ਕਰ ਦੇਣੀ ਹੈ।
ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਬਣਾਉਣੀ ਆ ਤਾਂ ਇਹ ਆਪਣੀ ਉਲਟੀ ਸਿਲਾਈ ਹੁੰਦੀ ਹੈ। ਸਿੱਧੀ ਸਿਲਾਈ ਤੋਂ ਆਪਾਂ ਸ਼ੁਰੂ ਸ਼ੁਰੂ ਕਰਾਂਗੇ ਇੱਧਰੋਂ। ਹੁਣ ਆਪਾਂ ਸਿੱਧੀ ਸਿਲਾਈ ਬਣਾਉਣੀ ਹੈ ਤਾਂ ਇਸ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਆਪਾਂ ਇੱਧਰ ਨੂੰ ਕੱਢਣੀ ਹੈ ਤੇ ਫਿਰ ਇਸ ਤਰ੍ਹਾਂ ਥ੍ਰੈਡ ਕਰਕੇ ਕੁੰਡਾ ਬਣਾ ਲੈਣਾ। ਫਿਰ ਅਗਲਾ ਕੁੰਡਾ ਉਸੇ ਤਰ੍ਹਾਂ ਇਸ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਥ੍ਰੈਡ ਕਰਕੇ ਸਿੱਧਾ ਕੁੰਡਾ ਬਣਾ ਲੈਣਾ। ਫਿਰ ਉਸੇ ਤਰ੍ਹਾਂ ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਥ੍ਰੈਡ ਇਸ ਤਰ੍ਹਾਂ ਅੱਗੇ ਲਿਆ ਕੇ ਇਸ ਤਰ੍ਹਾਂ ਸਿੱਧਾ ਕੁੰਡਾ ਬਣਾ ਲੈਣਾ। ਫਿਰ ਉਸੇ ਤਰ੍ਹਾਂ, ਤਾਂ ਇਹਨੂੰ ਆਪਾਂ ਸਿੱਧੀ ਸਿਲਾਈ ਕਹਿਣੀ ਹੈ। ਇਸ ਤਰ੍ਹਾਂ ਜਦੋਂ ਆਪਾਂ ਬੁਣਾਈ ਕਰਨ ਸਿੱਖਦੇ ਹਾਂ ਤਾਂ ਇਸ ਤਰ੍ਹਾਂ ਕੁੰਡੇ ਪਾ ਕੇ ਪਹਿਲਾਂ ਸਿੱਧੀਆਂ ਉਲਟੀਆਂ ਸਲਾਈਆਂ ਦੀ ਬੁਣਾਈ ਜਿਹੜੀ ਉਹ ਕਰ ਲੈਣੀ ਹੈ। ਇਸ ਤਰ੍ਹਾਂ ਸਿੱਧੇ ਪਾਸੇ ਤੋਂ ਆਪਾਂ ਸਾਰੀਆਂ ਸਲਾਈਆਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਸਿੱਧੀ ਸਿਲਾਈ ਆਪਣੀ ਹੋ ਗਈ। ਹੁਣ ਆਪਾਂ ਉਲਟ ਪਾਸੇ ਤੇ ਉਲਟ ਪਾਸੇ ਤੇ ਉਲਟੀ ਸਿਲਾਈ ਬਣਾਉਣੀ ਹੈ। ਉਲਟ ਪਾਸਾ ਆਪਣਾ ਇਸ ਤਰ੍ਹਾਂ ਉਲਟੀਆਂ ਸਲਾਈਆਂ ਦਿਸਦੀਆਂ ਤੇ ਇਹਨੂੰ ਆਪਾਂ ਉਲਟ ਪਾਸਾ ਕਹਿੰਦੇ ਹਾਂ। ਇਹ ਆਪਾਂ ਇੱਧਰ ਆਪਣੇ ਵੱਲ ਨੂੰ ਸਿਲਾਈ ਕਰਕੇ ਇਸ ਤਰ੍ਹਾਂ ਫਿਰ ਥ੍ਰੈਡ ਆ ਜਿਹੜਾ ਸਿਲਾਈ ਤੇ ਘੁਮਾਉਣਾ ਇਸ ਤਰ੍ਹਾਂ ਇਸ ਤਰ੍ਹਾਂ ਉਲਟਾ ਕੁੰਡਾ ਬਣਾ ਲੈਣਾ। ਫਿਰ ਉਸੇ ਤਰ੍ਹਾਂ ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢਣੀ ਹੈ ਆਪਾਂ, ਥ੍ਰੈਡ ਸਿਲਾਈ ਤੇ ਘੁਮਾਉਣਾ ਇਸ ਤਰ੍ਹਾਂ ਉਲਟੀ ਜਿਹੜਾ ਉਲਟਾ ਕੁੰਡਾ ਬਣਾ ਲੈਣਾ। ਫਿਰ ਉਸੇ ਤਰ੍ਹਾਂ ਫਿਰ ਉਸੇ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਥ੍ਰੈਡ ਸਿਲਾਈ ਤੇ ਘੁਮਾਇਆ, ਉਲਟਾ ਕੁੰਡਾ ਬਣਾਇਆ। ਫਿਰ ਉਸੇ ਤਰ੍ਹਾਂ ਫਿਰ ਉਸੇ ਤਰ੍ਹਾਂ ਫਿਰ ਉਸੇ ਤਰ੍ਹਾਂ ਬਣਾਵਾਂਗੇ ਤੇ ਇਹ ਉਲਟੇ ਪਾਸੇ ਤੋਂ ਆਪਣੀ ਉਲਟੀ ਸਿਲਾਈ ਆ ਜਾਂਦੀ ਹੈ ਇਸ ਤਰ੍ਹਾਂ।
ਉਲਟੇ ਪਾਸੇ ਤੋਂ ਆਪਾਂ ਸਾਰੀਆਂ ਸਲਾਈਆਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਉਲਟੀ ਸਿਲਾਈ ਆਪਣੀ ਕੰਪਲੀਟ ਹੋ ਗਈ। ਤਾਂ ਇਸ ਤਰ੍ਹਾਂ ਉਲਟੇ ਪਾਸੇ ਤੋਂ ਸਲਾਈਆਂ ਜਿਹੜੀਆਂ ਆਪਣੀਆਂ ਦਿਖਾਈ ਦੇਣ ਲੱਗ ਜਾਂਦੀਆਂ। ਹੁਣ ਫੇਰ ਆਪਾਂ ਸਿੱਧੇ ਪਾਸੇ ਤੇ ਆ ਗਏ। ਇੱਕ ਇੱਕ ਸਿਲਾਈ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦੀ ਹਾਂ। ਸਿੱਧੇ ਪਾਸੇ ਤੋਂ ਉਸੇ ਤਰ੍ਹਾਂ ਇਸ ਤਰ੍ਹਾਂ ਸਿਲਾਈ ਕੱਢ ਕੇ ਥ੍ਰੈਡ ਸਿਲਾਈ ਤੇ ਘੁਮਾਇਆ, ਸਿੱਧਾ ਕੁੰਡਾ ਬਣਾਇਆ, ਫੇਰ ਉਸੇ ਤਰ੍ਹਾਂ। ਤਾਂ ਇਹ ਆਪਣੀ ਸਿੱਧੇ ਪਾਸੇ ਤੋਂ ਬੁਣਾਈ ਹੋ ਜਾਂਦੀ ਹੈ। ਫੇਰ ਉਸੇ ਤਰ੍ਹਾਂ ਤੁਸੀਂ ਵੀ ਬੁਣਾਈ ਦਾ ਜੇਕਰ ਸ਼ੌਂਕ ਰੱਖਦੇ ਆ ਤਾਂ ਇਸੇ ਤਰ੍ਹਾਂ ਪ੍ਰੈਕਟਿਸ ਕਰ ਸਕਦੇ ਆ। ਥੋੜ੍ਹੇ ਜਿਹੇ ਕੁੰਡੇ ਲੈ ਕੇ ਤਾਂ ਸਿੱਧੇ ਉਲਟੇ ਦੀ ਬੁਣਾਈ ਜਿਹੜੀ ਉਹ ਕਰ ਲੈਣੀ ਹੈ ਪਹਿਲਾਂ, ਤੇ ਬਾਅਦ ਵਿੱਚ ਆਪਾਂ ਜਿਹੜਾ ਕੋਈ ਵੀ ਆਪਾਂ ਪੈਟਰਨ ਬਣਾਉਣਾ ਚਾਹੁੰਦੇ ਹੋਵਾਂਗੇ, ਡਿਜ਼ਾਈਨ ਬਣਾਉਣੇ ਚਾਹੁੰਦੇ ਹੋਵਾਂਗੇ, ਤਾਂ ਆਪਾਂ ਆਸਾਨੀ ਨਾਲ ਬਣਾ ਲਵਾਂਗੇ। ਹੁਣ ਉਲਟੇ ਪਾਸੇ ਤੇ ਆ ਗਏ, ਉਸੇ ਤਰ੍ਹਾਂ ਸਿਲਾਈ ਆਪਣੇ ਵੱਲ ਇਸ ਤਰ੍ਹਾਂ। ਇਹ ਆਪਣੀ ਸਿੱਧੇ ਉਲਟੇ ਦੀ ਬੁਣਾਈ ਹੈ, ਬਹੁਤ ਹੀ ਆਸਾਨ ਹੈ। ਇਸ ਤਰ੍ਹਾਂ ਇਹ ਆਪਣੀ ਉਲਟੀ ਸਿਲਾਈ ਹੋ ਗਈ। ਇਸ ਤਰ੍ਹਾਂ ਜਦੋਂ ਆਪਾਂ ਇਸੇ ਤਰ੍ਹਾਂ ਸਿੱਧੇ ਪਾਸੇ ਤੋਂ ਸਿੱਧੀਆਂ ਸਲਾਈਆਂ ਤੇ ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ ਬਣਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣੀਆਂ ਸਲਾਈਆਂ ਜਿਹੜੀਆਂ ਦਿਖਾਈ ਦਿੰਦੀਆਂ। ਜਿਵੇਂ ਮੈਂ ਇੱਧਰ ਥੋੜ੍ਹੀਆਂ ਜਿਹੀਆਂ ਸਲਾਈਆਂ ਇਸ ਤਰ੍ਹਾਂ ਬਣਾਈਆਂ, ਇਹ ਆਪਣਾ ਸਿੱਧਾ ਪਾਸਾ ਹੋ ਜਾਂਦਾ, ਇਹ ਆਪਣਾ ਉਲਟਾ ਪਾਸਾ, ਠੀਕ ਹੈ।
ਤੁਸੀਂ ਵੀ ਪ੍ਰੈਕਟਿਸ ਜ਼ਰੂਰ ਕਰਿਓ ਜੇਕਰ ਤੁਸੀਂ ਬੁਣਾਈ ਦਾ ਸ਼ੌਂਕ ਰੱਖਦੇ ਆ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।